ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਮਲਾਈ ਤੋਂ ਆਪਣਾ ਘਿਓ ਜਿਹੜਾ ਬਣਾਵਾਂਗੇ ਤੇ ਤਿਆਰ ਕਰਾਂਗੇ। ਤੇ ਪਹਿਲਾਂ ਆਪਾਂ ਮੱਖਣੀ ਬਣਾਵਾਂਗੇ ਤੇ ਫਿਰ ਘਿਓ ਤਿਆਰ ਕਰਾਂਗੇ। ਆਪਾਂ ਮਧਾਣੀ ਲਾਉਣੀ ਹੈ ਤੇ ਨਾ ਆਪਾਂ ਇਹ 'ਚ ਪਾਣੀ ਪਾਉਣਾ, ਤੇ ਆਪਾਂ ਇਹ ਸਿੰਪਲ ਤਰੀਕੇ ਨਾਲ ਇਹਨੂੰ ਬਣਾਵਾਂਗੇ। ਤੇ ਇਹ ਆਪਾਂ ਨੇ ਖੁੱਲ੍ਹਾ ਜਿਹਾ ਬਰਤਨ ਲੈਤਾ ਤੇ ਆਪਾਂ ਇਹਦੇ ਵਿੱਚ ਆਪਣੀ ਮਲਾਈ ਹੈ ਜਿਹੜੀ ਇਹ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਘਿਓ ਬਣਾਵਾਂਗੇ ਤਾਂ ਆਪਣਾ ਘਿਓ ਵੀ ਜਿਹੜਾ ਬਹੁਤ ਵਧੀਆ ਨਿਕਲਦਾ ਹੈਗਾ। ਤੇ ਆਪਾਂ ਇਹਨੂੰ ਖੁੱਲ੍ਹੇ ਜਿਹੇ ਬਰਤਨ ਦੇ ਵਿੱਚ ਪਾਉਨੇ ਆ। ਲਓ ਜੀ, ਤੇ ਆਪਾਂ ਇਸ ਤਰ੍ਹਾਂ ਇਹਨੂੰ ਚਮਚੇ ਦੀ ਡੰਡੀ ਨਾਲ ਹੀ ਆਪਾਂ ਘਿਓ ਜਿਹੜਾ ਬਣਾਵਾਂਗੇ। ਕੋਈ ਮਧਾਣੀ ਨਹੀਂ ਲਾਉਂਦੇ ਤੇ ਆਪਾਂ ਕੋਈ ਇਹ 'ਚ ਪਾਣੀ ਨਹੀਂ ਪਾਉਂਦੇ, ਇਸ ਤਰ੍ਹਾਂ ਹੀ ਬਣਾਵਾਂਗੇ। ਜੇ ਤੁਸੀਂ ਇਹ 'ਚ ਪਾਣੀ ਪਾ ਲਓਗੇ, ਫਿਰ ਬਿਲਕੁਲ ਘਿਓ ਆ ਜਿਹੜਾ ਤੁਹਾਡਾ ਮੱਖਣੀ ਘਿਓ ਬਿਲਕੁਲ ਨਹੀਂ ਬਣਦਾ। ਪਹਿਲਾਂ ਤਾਂ ਆਪਾਂ ਮੱਖਣੀ ਬਣਾਵਾਂਗੇ ਤੇ ਬਾਅਦ 'ਚ ਆਪਾਂ ਘਿਓ ਬਣਾਵਾਂਗੇ ਇਹਦਾ। ਤੇ ਇਹਨੂੰ ਆਪਾਂ ਨੇ ਪਹਿਲਾਂ ਬਾਹਰੇ ਕੱਢ ਲਿਆ ਸੀ, ਫਰਿੱਜ ਦੇ ਵਿੱਚ ਰੱਖੀ ਹੋਈ ਸੀ ਆਪਣੀ ਮਲਾਈ। ਗਾਈਆਂ ਦਾ ਦੁੱਧ ਹੁੰਦਾ ਆਪਣਾ। ਦੇਖੋ, ਕੋਈ ਆਪਾਂ ਮਧਾਣੀ ਨਹੀਂ ਤੇ ਕੋਈ ਆਪਾਂ ਪਾਣੀ ਨਹੀਂ ਪਾਇਆ ਇਹਦੇ ਵਿੱਚ। ਆਪਾਂ ਇੱਦਾਂ ਹੀ ਇਹਦੀ ਬਸ ਮੱਖਣੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਸਿਰਫ 2 ਮਿੰਟ ਆਪਾਂ ਨੂੰ ਲੱਗਣੇ ਨੇ ਮੱਖਣੀ ਬਣਾਉਣ ਤੇ। ਬਹੁਤ ਵਧੀਆ ਨਾਲ ਆਪਣਾ ਘਿਓ ਆ ਜਿਹੜਾ ਬਣਦਾ ਗਾ। ਲਓ ਜੀ, ਆਪਣੀ ਮੱਖਣੀ ਜਿਹੜੀ ਆ ਵੀ ਗਈ ਇਹ। ਤੇ ਆਪਾਂ ਇਹਨੂੰ ਕਰੜਾ ਕਰਨ ਦੇ ਲਈ ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਉਂਦੇ ਆ। ਪਹਿਲਾਂ ਤੁਸੀਂ ਇਹਦੇ ਵਿੱਚ ਕੋਈ ਪਾਣੀ ਨਾ ਪਾਓ। ਤੇ ਆਪਾਂ 2 ਮਿੰਟ ਹਿਲਾਈਏ, 2 ਮਿੰਟਾਂ ਦੇ ਵਿੱਚ ਆਪਣੀ ਮੱਖਣੀ ਜਿਹੜੀ ਬਣ ਗਈ। ਹੁਣ ਆਪਾਂ ਇਹਨੂੰ ਇਕੱਠਾ ਕਰਨ ਦੇ ਲਈ ਠੰਡਾ ਪਾਣੀ ਜਿਹੜਾ ਪਾਵਾਂਗੇ। ਲਓ ਜੀ, ਤਾਂ ਆਪਾਂ ਇਹਦੇ ਵਿੱਚ ਪਾਉਣੇ ਆ ਠੰਡਾ ਪਾਣੀ। ਪਹਿਲਾਂ ਆਪਾਂ ਕੋਈ ਇਹ 'ਚ ਪਾਣੀ ਨਹੀਂ ਪਾਇਆ। ਦੇਖੋ, ਹੁਣ ਆਪਣੀ ਮੱਖਣੀ ਜਦੋਂ ਆ ਗਈ, ਆਪਾਂ ਨੇ ਹੁਣ ਪਾਣੀ ਇਹ 'ਚ ਪਾਇਆ। ਤੇ ਇਹ ਆਪਾਂ ਇਹਨੂੰ ਇਹਦੇ ਵਿੱਚ ਜਿਹੜਾ ਆਪਣਾ ਦੁੱਧ ਹੁੰਦਾ ਹੈ, ਲੱਸੀ, ਉਹ ਆਪਣੀ ਬਾਹਰ ਨਿਕਲ ਜੂਗੀ। ਤੇ ਇਹਦੇ ਨਾਲ ਪਾਣੀ ਠੰਡਾ ਆਪਾਂ ਤਾਂ ਪਾਇਆ ਵੀ ਇਹਦੇ ਨਾਲ ਆਪਣੀ ਮੱਖਣੀ ਜਿਹੜੀ ਉਹ ਕਰੜੀ ਹੋ ਜੂਗੀ। ਤੇ ਆਪਾਂ ਵੇਸਟ ਜੋ ਇਹਦੇ ਵਿੱਚ ਲੱਸੀ ਆਪਣੀ ਉਹ ਬਾਹਰ ਕੱਢ ਦਾਂਗੇ। 2 ਮਿੰਟ ਵੀ ਨਹੀਂ ਲੱਗੇ ਦੇਖੋ ਆਪਾਂ ਨੂੰ ਬਣਾਉਣ ਨੂੰ। ਨਾਲੇ ਬਿਲਕੁਲ ਆਪਣਾ ਘਿਓ ਜਿਹੜਾ ਖਰਾਬ ਨਹੀਂ ਹੁੰਦਾ, ਬਹੁਤ ਵਧੀਆ ਆਪਣਾ ਘਿਓ ਜਿਹੜਾ ਬਣਦਾ ਹੈਗਾ। ਲਓ ਜੀ, ਤੇ ਆਪਾਂ ਇਹ ਲੱਸੀ ਜਿਹੜੀ, ਲਓ ਜੀ, ਤੇ ਆਪਾਂ ਲੱਸੀ ਜਿਹੜੀ ਇਹ 'ਚ ਕੱਢਤੀ, ਆਪਣੀ ਵੀਡੀਓ ਜਿਹੜੀ ਕੱਟੀ ਗਈ ਸੀ। ਤੇ ਇਹ ਆਪਣੀ ਕੱਲੀ ਮੱਖਣੀ ਰਹਿ ਗਈ। ਤੇ ਆਪਾਂ ਇਹਨੂੰ ਹੁਣ ਕਰਾਂਗੇ ਗਰਮ। ਤੇ ਬਹੁਤ ਵਧੀਆ ਤਰੀਕਾ ਘਿਓ ਬਣਾਉਣ ਦਾ ਜਿਹੜਾ ਤੁਹਾਨੂੰ ਦੱਸਾਂਗੇ। ਤੇ ਆਪਾਂ ਇਹਨੂੰ ਗਰਮ ਕਰਦੇ ਹਾਂ ਤੇ ਗੈਸ ਤੇ ਧਰਦੇ ਹਾਂ ਤੇ ਫਿਰ ਦਿਖਾਉਂਦੇ ਹਾਂ। ਲਓ ਜੀ, ਤੇ ਗੈਸ ਆਪਾਂ ਕਰਦੇ ਹਾਂ ਔਨ।
ਲਓ ਜੀ, ਤੇ ਆਪਾਂ ਧਰਦੇ ਤੇ ਮੱਖਣੀ, ਤੇ ਜਦੋਂ ਆਪਣੀ ਇਹ ਸਾਰੀ ਪਿਘਲ ਗਈ ਨਾ, ਆਪਾਂ ਫਿਰ ਤੁਹਾਨੂੰ ਦਿਖਾਉਣੇ ਆ। ਆਪਾਂ ਹੁਣ ਇਹਨੂੰ ਗੈਸ ਕਰਾਂਗੇ ਬੰਦ, ਤੇ ਜਦੋਂ ਇਹ ਆਪਣਾ ਠੰਡਾ ਹੋ ਗਿਆ ਨਾ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ ਜਿਹੜਾ ਰੱਖਾਂਗੇ ਤੇ ਫਿਰ ਦਿਖਾਵਾਂਗੇ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣਾ ਰੱਖ ਦਿਆਂਗੇ। ਮੱਖਣੀ ਆਪਣੀ ਸਾਰੀ ਪਿਘਲ ਚੁੱਕੀ ਹੈ ਦੇਖੋ, ਤੇ ਆਪਾਂ ਹੁਣ ਇਹਨੂੰ ਠੰਡਾ ਕਰਦੇ ਹਾਂ ਤੇ ਫਿਰ ਫਰਿੱਜ ਦੇ ਵਿੱਚ ਜਿਹੜਾ ਰੱਖਾਂਗੇ ਤੇ ਫਿਰ ਦਿਖਾਵਾਂਗੇ। ਜੀ ਤੇ ਆਪਣਾ ਠੰਡਾ ਹੋ ਗਿਆ, ਆਪਾਂ ਇਹਨੂੰ ਟੱਚ ਕਰ ਸਕਦੇ ਹਾਂ, ਦੇਖੋ ਠੰਡਾ ਹੋ ਗਿਆ। ਤੇ ਇਹ ਚੀਜ਼ ਤੁਸੀਂ ਇਹਦੇ ਵਿੱਚ ਰੱਖ ਦਿਓ ਇੱਕ ਪਾਣੀ ਦਾ ਗਲਾਸ ਭਰ ਕੇ, ਤੇ ਆਪਣਾ ਘਿਓ ਜਿਹੜਾ ਬਹੁਤ ਵਧੀਆ ਨਿਕਲੂਗਾ। ਆਪਾਂ ਨੂੰ ਕੋਈ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਤੇ ਆਪਾਂ ਹੁਣ ਦੇਖੋ ਪਾਣੀ ਦਾ ਗਲਾਸ ਜਿਹੜਾ ਇਹਦੇ ਵਿੱਚ ਭਰ ਕੇ ਧਰਤਾ, ਪਾਣੀ ਦਾ ਗਲਾਸ ਜਿਹੜਾ ਆਪਾਂ ਇਹਦੇ ਵਿੱਚ ਭਰ ਕੇ ਧਰਤਾ, ਤੇ ਹੁਣ ਆਪਾਂ ਇਹਨੂੰ ਧਰਾਂਗੇ ਫਰਿੱਜ ਦੇ ਵਿੱਚ। ਤੇ ਇਹ ਚੀਜ਼ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਡਾ ਘਿਓ ਜਿਹੜਾ ਬਹੁਤ ਵਧੀਆ ਨਿਕਲੂਗਾ, ਕੋਈ ਹਾਲ ਖਰਾਬ ਘਿਓ ਨਹੀਂ ਹੁੰਦਾ ਤੁਹਾਡਾ, ਸਾਰਾ ਘਿਓ ਤੁਹਾਡਾ ਵਧੀਆ ਸਾਫ਼ ਸੁਥਰਾ ਜਿਹੜਾ ਘਿਓ ਨਿਕਲੂਗਾ। ਤੇ ਆਪਾਂ ਹੁਣ ਇਹਨੂੰ ਧਰਦੇ ਹਾਂ ਫਰਿੱਜ 'ਚ, ਤੇ ਆਪਾਂ ਸਵੇਰੇ ਦਿਖਾਵਾਂਗੇ ਸ਼ਾਮ ਦਾ ਟਾਈਮ। ਤੇ ਆਪਾਂ ਇਸੇ ਤਰੀਕੇ ਨਾਲ ਹੁਣ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ ਤੇ ਆਪਾਂ ਸਵੇਰੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਤੇ ਆਪਾਂ ਇਹਨੂੰ ਰਾਤ ਭਰ ਫਰਿੱਜ ਦੇ ਵਿੱਚ ਰੱਖਤਾ ਸੀ, ਤੇ ਇਹ ਚੀਜ਼ ਆਪਾਂ ਵਿੱਚ ਰੱਖਾਂਗੇ, ਇਹਦੇ ਨਾਲ ਆਪਣਾ ਘਿਓ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਊਗਾ ਤੇ ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਤੇ ਆਪਾਂ ਨੇ ਦੇਖੋ ਪਾਣੀ ਦਾ ਗਲਾਸ ਭਰ ਕੇ ਜਿਹੜਾ ਵਿੱਚ ਰੱਖਿਆ ਸੀ, ਤੇ ਇਸ ਤਰੀਕੇ ਨਾਲ ਤੁਸੀਂ ਘਿਓ ਬਣਾਓਗੇ ਤੇ ਬਹੁਤ ਸੌਖਾ ਤਰੀਕਾ ਘਿਓ ਬਣਾਉਣ ਦਾ ਇਹ। ਤੇ ਆਪਣਾ ਇਹ ਦੇਖੋ ਵਧੀਆ ਤਰੀਕੇ ਨਾਲ ਇਹ ਜੰਮਿਆ ਪਿਆ, ਤੇ ਆਪਾਂ ਗਲਾਸ ਜਿਹੜਾ ਕੱਢਾਂਗੇ ਬਾਹਰੇ, ਦੇਖੋ ਕਿੰਨਾ ਵਧੀਆ ਆਪਣਾ ਗਲਾਸ ਆ ਬਾਹਰੇ ਨਿਕਲਿਆ ਆ। ਤੇ ਆਪਾਂ ਰਾਤ ਭਰ ਇਹਨੂੰ ਫਰਿੱਜ ਦੇ ਵਿੱਚ ਰੱਖਿਆ ਸੀਗਾ। ਇਹਦੇ ਵਿੱਚ ਮਟੀਰੀਅਲ ਬਚਿਆ ਆਪਣਾ ਦੇਖੋ ਸਾਰਾ, ਆਪਾਂ ਇਹਦੇ ਵਿੱਚ ਵੇਸਟ ਕੱਢ ਲਾਂਗੇ। ਆ ਦੇਖੋ ਇਹ ਆਪਾਂ ਇਹ ਸੇਕ ਕੀਤਾ ਜੋ ਇਹਦੇ ਵਿੱਚ ਦੀ ਕੱਢਾਂਗੇ। ਬਹੁਤ ਵਧੀਆ ਸੌਖਾ ਤਰੀਕਾ ਹੈ ਆਪਣਾ ਘਿਓ ਬਣਾਉਣ ਦਾ। ਦੇਖੋ ਆਪਣੇ ਆਪ ਇਹਨੇ ਸਾਰੇ ਨੇ ਇਹਦੇ ਵਿੱਚ ਚੱਲਿਆ ਜਾਣਾ। ਸਾਰਾ ਵੇਸਟ ਆਪਾਂ ਇਹਦੇ ਵਿੱਚ ਕੱਢ ਦਾਂਗੇ ਇਹ। ਲਓ ਜੀ, ਤੇ ਆਪਾਂ ਇਹਦੇ ਵਿੱਚ ਪਾਣੀ ਦਾ ਗਲਾਸ ਜਿਹੜਾ ਹੋਰ ਪਾਵਾਂਗੇ, ਇਹਨੂੰ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਜੋ ਵੀ ਇਹਦੇ ਵਿੱਚ ਮਟੀਰੀਅਲ ਵਾਧੂ ਹੋਊਗਾ ਉਹ ਆਪਣਾ ਨਿਕਲ ਜੂਗਾ ਇਹਦੇ 'ਚ। ਮਿੰਟੋ ਮਿੰਟ ਆਪਣਾ ਘਿਓ ਜਿਹੜਾ ਬਣ ਕੇ ਤਿਆਰ ਹੋ ਜੂਗਾ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਣਾ। ਬਹੁਤ ਸੌਖਾ ਤਰੀਕਾ ਹੈ ਘਿਓ ਬਣਾਉਣ ਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ ਕਰਕੇ ਫਰਿੱਜ ਦੇ ਵਿੱਚ ਰੱਖਾਂਗੇ ਨਾ, ਤੇ ਬਹੁਤ ਛੇਤੀ ਆਪਣਾ ਘਿਓ ਜਿਹੜਾ ਬਣ ਜਾਂਦਾ। ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਲਿਆ ਦੇਖੋ ਇਹ 'ਚ ਪਾਣੀ ਪਾ ਕੇ ਨਾ, ਆਪਣਾ ਸਿਰਫ ਇਹ 'ਚ ਇਕੱਲਾ ਘਿਓ ਰਹਿ ਗਿਆ, ਮਟੀਰੀਅਲ ਆਪਾਂ ਸਾਰਾ ਬਾਹਰੇ ਕੱਢਤਾ। ਦੇਖੋ ਲਓ ਜੀ, ਸਾਰਾ ਦੇਖੋ ਚੰਗੀ ਤਰ੍ਹਾਂ ਆਪਣਾ ਸਾਫ਼ ਹੋ ਗਿਆ। ਜੋ ਆਪਾਂ ਨੇ ਸੇਦ ਬਣਾਇਆ ਸੀ ਇਹਦੇ ਵਿੱਚ ਦੀ ਸਾਰਾ ਮਟੀਰੀਅਲ ਲੰਘ ਗਿਆ।
ਤੇ ਹੁਣ ਆਪਣੇ ਇਕੱਲਾ ਘਿਓ ਰਹਿ ਗਿਆ ਤੇ ਆਪਾਂ ਇਹਨੇ ਛੇਤੀ ਆਪਣਾ ਦੇਖੋ ਬਾਹਲਾ ਟਾਈਮ ਨਹੀਂ ਲੱਗਣਾ, ਮਿੰਟੋ ਮਿੰਟ ਆਪਣਾ ਘਿਓ ਜਿਹੜਾ ਬਣ ਕੇ ਤਿਆਰ ਹੋ ਜੂ। ਤੇ ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ, ਜੇ ਇਹਦੇ ਉੱਪਰ ਘਿਓ ਹੋਇਆ ਆਪਣਾ ਜਿਹੜਾ ਜੰਮ ਕੇ ਉੱਪਰ ਆ ਜਾਊਗਾ ਤੇ ਇਹਨੂੰ ਉੱਪਰੋਂ ਮਗਰੋਂ ਤੁਸੀਂ ਲਾਹ ਸਕਦੇ ਹੋ। ਤੇ ਆਪਾਂ ਹੁਣ ਇਹਨੂੰ ਕਰਦੇ ਹਾਂ ਗਰਮ। ਲਓ ਜੀ, ਤੇ ਗੈਸ ਆਪਾਂ ਕਰ ਲਿਆ ਆਨ ਤੇ ਹੁਣ ਆਪਾਂ ਇਹਨੂੰ ਕਰਾਂਗੇ ਗਰਮ। ਹੁਣ ਆਪਣਾ ਸਿਰਫ ਇਕੱਲਾ ਘਿਓ ਰਹਿ ਗਿਆ, ਕੋਈ ਆਪਾਂ ਨੂੰ ਬਾਹਲਾ ਗੈਸ ਨਹੀਂ ਤੇ ਮੱਚਣਾ ਤੇ ਆਪਣਾ ਮਿੰਟੋ ਮਿੰਟ ਘਿਓ ਬਣ ਕੇ ਤਿਆਰ ਹੋ ਜਾਊਗਾ। ਤੇ ਆਪਾਂ ਇਹਨੂੰ ਪਹਿਲਾਂ ਸਾਰੇ ਨੂੰ ਗਰਮ ਕਰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਤੇ ਆਪਣਾ ਸਾਰਾ ਪਿਘਲ ਚੁੱਕਿਆ ਇਹ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਗਰਮ ਕਰਾਂਗੇ। ਆਪਣਾ ਘਿਓ ਜਿਹੜਾ ਮਿੰਟੋ ਮਿੰਟ ਬਣ ਕੇ ਤਿਆਰ ਹੋ ਜਾਊਗਾ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਣਾ। ਲਓ ਜੀ, ਤੇ ਆਪਣਾ ਘਿਓ ਜਿਹੜਾ ਪੱਕੀ ਜਾਂਦਾ, ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ। ਵਧੀਆ ਤਰੀਕੇ ਨਾਲ ਇਹਨੂੰ ਗਰਮ ਕਰਾਂਗੇ। ਆਪਣਾ ਘਿਓ ਜਿਹੜਾ ਤੁਸੀਂ ਸਾਲ ਭਰ ਰੱਖ ਲਓ ਆਪਣਾ, ਤਾਂ ਵੀ ਨਹੀਂ ਖਰਾਬ ਹੁੰਦਾ। ਜੇ ਆਪਾਂ ਇਹਦੀ ਲੱਸੀ ਜਿਹੜੀ ਵਿੱਚੋਂ ਸਾਰੀ ਕੱਢ ਦਾਂਗੇ, ਇਹ ਉੱਪਰ ਜਿਹੜੀ ਥੋੜ੍ਹੀ ਬਹੁਤੀ ਝੱਗ ਆ ਜਾਂਦੀ ਹੈ, ਆਪਾਂ ਸਾਈਡ ਤੇ ਲਾਹ ਕੇ ਰੱਖ ਦਾਂਗੇ ਵੀ ਆਪਣਾ ਗੈਸ ਨਹੀਂ ਬਾਹਲਾ ਮੱਚੂ ਤੇ ਆਪਣਾ ਛੇਤੀ ਘਿਓ ਜਿਹੜਾ ਬਣ ਕੇ ਤਿਆਰ ਹੋ ਜੂ। ਇਸੇ ਬਰਤਨ ਦੇ ਵਿੱਚ ਦੇਖੋ ਆਪਾਂ ਇਹਨੂੰ ਪਕਾ ਲਿਆ, ਕੋਈ ਆਪਾਂ ਬਾਹਲੇ ਬਰਤਨ ਨਹੀਂ ਗੰਦੇ ਕੀਤੇ। ਜਿਹੜੇ ਬਰਤਨ ਦੇ ਵਿੱਚ ਆਪਾਂ ਮੱਖਣੀ ਬਣਾਈ ਸੀ, ਇਸੇ ਬਰਤਨ ਦੇ ਵਿੱਚ ਹੀ ਆਪਾਂ ਨੇ ਦੇਖੋ ਘਿਓ ਬਣਾ ਲਿਆ। ਲਓ ਜੀ, ਤੇ ਆਪਾਂ ਹੁਣ ਗੈਸ ਕਰਾਂਗੇ ਬੰਦ ਤੇ ਜਦੋਂ ਆਪਣਾ ਠੰਡਾ ਹੋ ਜੂ ਨਾ, ਤੇ ਆਪਾਂ ਫਿਰ ਪੁਣ ਕੇ ਪਾਵਾਂਗੇ ਇਹਨੂੰ ਬਰਤਨ ਦੇ ਵਿੱਚ। ਕੋਈ ਆਪਣਾ ਟਾਈਮ ਨਹੀਂ ਬਾਹਲਾ ਲੱਗਿਆ। ਲਓ ਜੀ, ਆਪਾਂ ਗੈਸ ਕਰਦੇ ਹਾਂ ਹੁਣ ਬੰਦ। ਜਦੋਂ ਹੁਣ ਆਪਣੇ ਠੰਡਾ ਹੋ ਗਿਆ ਨਾ ਘਿਓ, ਆਪਾਂ ਫਿਰ ਬਰਤਨ ਦੇ ਵਿੱਚ ਇਹਨੂੰ ਪਾਵਾਂਗੇ ਤੇ ਫਿਰ ਦਿਖਾਵਾਂਗੇ। ਦੇਖੋ, ਆਪਣਾ ਕੋਈ ਬਾਹਲਾ ਟਾਈਮ ਨਹੀਂ ਲੱਗਾ, 2-3 ਮਿੰਟਾਂ 'ਚ ਸਿਰਫ ਆਪਣਾ ਘਿਓ ਜਿਹੜਾ ਬਣ ਗਿਆ ਇਹ। ਤੇ ਹੁਣ ਆਪਾਂ ਜੋ ਬਰਤਨ ਦੇ ਵਿੱਚ ਪਾਵਾਂਗੇ ਉਹ ਦਿਖਾਵਾਂਗੇ ਤੇ ਇਹਨੂੰ ਠੰਡਾ ਕਰ ਦਿਆਂਗੇ। ਲਓ ਜੀ, ਤੇ ਆਪਣਾ ਘਿਓ ਜਿਹੜਾ ਹੋ ਗਿਆ ਠੰਡਾ। ਦੇਖੋ, ਆਪਣਾ ਸਾਰਾ ਮਟੀਰੀਅਲ ਜੋ ਇਹਦੇ 'ਚ ਥੋੜ੍ਹਾ ਬਹੁਤਾ ਰਹਿ ਗਿਆ, ਉਹ ਨੀਚੇ ਬੈਠਾ ਹੈਗਾ। ਦੇਖੋ, ਮਿੰਟ ਮਿੰਟ ਆਪਣਾ ਘਿਓ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਹੁਣ ਇਹਨੂੰ ਕੰਚ ਦਾ ਬਰਤਨ ਹੈ, ਆਪਾਂ ਇਹਦੇ ਵਿੱਚ ਪਾਵਾਂਗੇ। ਆਪਣੀ ਇਹ 4-5 ਦਿਨਾਂ ਦੀ ਮਲਾਈ ਸੀਗੀ ਤੇ ਆਪਾਂ ਹੁਣ ਇਹਨੂੰ, ਆਹ ਤੁਸੀਂ ਛਾਣਨੀ ਹੈ ਜਿਹੜੀ ਆਪਣੀ ਘਿਓ ਪਾਉਣ ਵਾਲੀ ਛਾਣਨੀ ਹੈ ਇਹ, ਤੇ ਆਪਾਂ ਇਹਦੇ ਨਾਲ ਨਾਲੇ ਆਪਣੇ ਡੁੱਲਦਾ ਨਹੀਂ ਹੈਗਾ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਪਾਵਾਂਗੇ। ਤੇ ਇਹ ਆਪਾਂ ਨੇ ਕੋਟਨ ਲੈਤੀ ਹੈ ਵੀ ਜਿਹੜਾ ਕੋਈ ਬਰੀਕ ਕਚਰਾ ਹੁੰਦਾ ਉਹ ਇਹਦੇ ਵਿੱਚ ਨਹੀਂ ਜਾਊਗਾ। ਤੇ ਇਸ ਤਰੀਕੇ ਨਾਲ ਆਪਣਾ ਘਿਓ ਜਿਹੜਾ ਸਾਲੋਂ ਰੱਖ ਲਈਏ ਚੋ ਆਪਾਂ ਸਾਲੋਂ ਸਾਲ ਆਪਣਾ ਘਿਓ ਬਿਲਕੁਲ ਖਰਾਬ ਨਹੀਂ ਹੋਊਗਾ। ਲਓ ਜੀ, ਤਾਂ ਆਪਾਂ ਇਹਦੇ ਵਿੱਚ ਪਾਉਂਦੇ ਆ। ਵਧੀਆ ਆਪਣਾ ਘਿਓ ਜਿਹੜਾ ਸਾਫ ਸੁਥਰਾ ਬਣ ਕੇ ਤਿਆਰ ਹੋਇਆ, ਕੋਈ ਮਟੀਰੀਅਲ ਨਹੀਂ ਇਹਦੇ ਵਿੱਚ ਜਾਂਦਾ। ਦੇਖੋ, ਤੇ ਆਪਾਂ ਕੋਟਨ ਰੱਖਤੀ ਇਹਦੇ ਉੱਪਰ ਤੇ ਕੋਟਨ ਨਾਲ ਆਪਣਾ ਪੁਣ ਕੇ ਵਧੀਆ ਘਿਓ ਜਿਹੜਾ ਜਾਊਗਾ।
ਆਪਣਾ ਕਿਲੋ ਘਿਓ ਆਰਾਮ ਨਾਲ ਹੋਊਗਾ। ਤੇ ਆਪਣੀ ਇਹ 4-5 ਦਿਨਾਂ ਦੀ ਸੀ ਮਲਾਈ ਆਪਣੀ। ਗਾਈਆਂ ਦਾ ਘਿਓ ਆਪਣਾ ਪੀਲਾ, ਤਾਂ ਇਸ ਕਰਕੇ ਆਪਾਂ ਕੋਈ ਇਹ 'ਚ ਹਲਦੀ ਵਗੈਰਾ ਨਹੀਂ ਪਾਈ ਤੇ ਆਪਣਾ ਗਾਈਆਂ ਦਾ ਘਿਓ ਹੈਗਾ। ਆਪਾਂ ਸਾਰਾ ਇਹਦੇ ਵਿੱਚ ਪਾ ਦਾਂਗੇ। ਸਾਰਾ ਮਟੀਰੀਅਲ ਆਪਣਾ ਨੀਚੇ ਬੈਠਾ ਦੇਖੋ। ਲਓ ਜੀ, ਤਾਂ ਆਪਣਾ ਇੰਨਾ ਘਿਓ ਇਹਦੇ ਵਿੱਚ ਬਚ ਗਿਆ ਤੇ ਆਪਣਾ ਇੱਕ ਇੱਕ ਕੰਟੇਨਰ ਭਰ ਗਿਆ ਦੇਖੋ, ਪੂਰਾ ਵਧੀਆ ਸਾਫ ਸੁਥਰਾ। ਤੇ ਆਪਾਂ ਜੋ ਕਾਟਨ ਲੈਤੀ ਸੀ ਤੇ ਜਿਹੜਾ ਮਾੜਾ ਮੋਟਾ ਕੋਈ ਮਟੀਰੀਅਲ ਹੁੰਦਾ ਉਹ ਕਾਟਨ ਦੇ ਉੱਪਰ ਰਹਿ ਜਾਂਦਾ। ਦੇਖੋ ਕਿੰਨਾ ਵਧੀਆ ਆਪਣਾ ਸਾਫ ਸੁਥਰਾ ਘਿਓ ਜਿਹੜਾ ਬਣ ਕੇ ਤਿਆਰ ਹੋਇਆ। ਲਓ ਜੀ, ਤੇ ਇੰਨਾ ਘਿਓ ਆਪਣਾ ਇਹਦੇ ਵਿੱਚ ਬਚ ਗਿਆ ਇਹ। ਤੇ ਆਪਾਂ ਇੱਕ ਇਹ ਆਪਣਾ ਕੰਟੇਨਰ ਜਿਹੜਾ ਭਰਤਾ ਕੰਚ ਦਾ, 4-5 ਦਿਨਾਂ ਦੀ ਆਪਣੀ ਮਾਖਣੀ ਸੀ। ਇਸ ਤਰੀਕੇ ਨਾਲ ਤੁਸੀਂ ਆਪਣਾ ਘਿਓ ਜਿਹੜਾ ਤਿਆਰ ਕਰੋਗੇ, ਬਿਲਕੁਲ ਘਿਓ ਹਾਲ ਖਰਾਬ ਨਹੀਂ ਹੁੰਦਾ ਆਪਣਾ। ਦੇਖੋ ਕਿੰਨਾ ਵਧੀਆ ਘਿਓ ਜਿਹੜਾ ਬਣ ਕੇ ਤਿਆਰ ਹੋਇਆ। ਤੇ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਮਾਖਣੀ ਬਣਾ ਕੇ ਉਹਦਾ ਘਿਓ ਤਿਆਰ ਕਰ ਸਕਦੇ ਹੋ। ਬਹੁਤ ਸੌਖਾ ਤਰੀਕਾ ਇਹ ਘਿਓ ਬਣਾਉਣ ਦਾ। ਤੇ ਆਪਣਾ ਕਿੰਨਾ ਵਧੀਆ ਸਾਫ ਸੁਥਰਾ ਜਿਹੜਾ ਘਿਓ ਬਣਿਆਗਾ। ਭਾਵੇਂ ਇਹਨੂੰ ਸਾਲ ਭਰ ਤੁਸੀਂ ਰੱਖ ਲਓ ਸਟੋਰ ਕਰਕੇ, ਬਿਲਕੁਲ ਖਰਾਬ ਨਹੀਂ ਹੁੰਦਾ। ਤੇ ਇਸ ਤਰੀਕੇ ਨਾਲ ਆਪਣਾ ਘਿਓ ਜਿਹੜਾ ਤੁਸੀਂ ਬਣਾਇਓ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।